ਅੱਜ ਗੁਰੂ ਰਾਮਦਾਸ ਜੀ ਦੇ ਘਰ ਜਿਹੜਾ ਚੰਦੋਵਾ ਸਾਹਿਬ ਤੇ ਰੁਮਾਲੇ ਗੁਰੂ ਸਾਹਿਬ ਨੂੰ ਸਜਾਏ ਜਾਂਦੇ ਨੇ ਨਾ ਗੁਰਮੁਖੋ, 1.5 ਦੇ 2-2, 2.5-2.5 ਲੱਖ ਰੁਪਈਏ ਦੇ ਗੁਰੂ ਸਾਹਿਬ ਦੇ ਬਸਤਰ ਬਣਦੇ ਨੇ ਤੇ ਕਈ ਕਈ ਸਾਲਾਂ ਦੀ ਲਾਈਨ ਲੱਗੀ ਹੋਈ ਹੈ ਹਰ ਰੋਜ਼ ਸੰਗਤ ਦੀ ਕਿ ਅੱਜ ਬਸਤਰ ਮੇਰੀ ਵਾਰੀ ਹੈ ਤੇ ਅੱਜ ਬਸਤਰਾਂ ਦੀ ਮੇਰੀ ਵਾਰੀ ਹੈ। ਕੋਈ ਸੋਚ ਸਕਦਾ ਸੀ ਕਿ ਜਿਸ ਬਾਲਕ ਦੇ ਛੋਟੇ ਹੁੰਦਿਆਂ ਮਾਤਾ ਪਿਤਾ ਚੜ੍ਹਾਈ ਕਰ ਗਏ ਹੋਣ, ਜਿਸ ਬਾਲਕ ਨੂੰ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਸਾਂਭਿਆ ਨਾ ਹੋਵੇ, ਤੇ ਕਿਹੜੇ ਗੱਲ ਕਰਕੇ, ਕਿਹੜੇ ਗੁਣਾਂ ਕਰਕੇ ਇਹ ਪਦਵੀ ਪ੍ਰਾਪਤ ਹੋਈ? ਭੱਟ ਸਾਹਿਬਾਨ ਜੀ ਕਹਿੰਦੇ, ਜਿਨ ਸ਼ਬਦ ਕਮਾਏ ਪਰਮ ਪਦ ਪਾਇਓ। ਸ਼ਬਦ ਦੀ ਕਮਾਈ ਕਰਕੇ, ਸ਼ਬਦ ਦੀ ਕਮਾਈ ਕਰਕੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੂੰ ਪਰਮ ਪਦਵੀ ਪ੍ਰਾਪਤ ਹੋਈ ਹੈ, ਪਵਿੱਤਰ ਪਦਵੀ ਪ੍ਰਾਪਤ ਹੋਈ।